ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਬੇਨਤੀ ਅਰਦਾਸ ਕਰਦੇ ਹਾਂ ਕਿ ਜਿਹੜਾ ਹੜ੍ਹਾਂ ਦਾ ਇਹ ਚੱਲ ਰਿਹਾ ਵਰਤਾਰਾ, ਇਹ ਜਲਦੀ ਤੋਂ ਜਲਦੀ ਖਤਮ ਹੋਵੇ। ਜੇ ਇਸ ਤਰ੍ਹਾਂ ਦੇ ਹੜ੍ਹਾਂ ਦੇ ਵਰਤਾਰੇ ਵਿੱਚ ਕਿਸੇ ਤੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਹੁੰਦੀ ਹੈ, ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਉਹ ਕਮਿਊਨਿਟੀ ਹਾਲ ਸਾਰਾ ਖਾਲੀ ਪਿਆ ਆ, ਉੱਥੇ ਜਨਰੇਟਰ ਦਾ, ਬਿਸਤਰਿਆਂ ਦਾ ਪ੍ਰਬੰਧ, ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਲੋੜ ਆ, ਲੰਗਰ ਪਾਣੀ ਸਾਰਾ ਪ੍ਰਬੰਧ ਅਰੇਂਜ ਕੀਤਾ ਹੋਇਆ ਹੈ। ਜਦੋਂ ਵੀ ਕਿਸੇ ਨੂੰ ਦਿਨ ਰਾਤ ਚੌਵੀ ਚੌਵੀ ਆਵਰ ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੋਊਗੀ, ਪ੍ਰਬੰਧਕ ਕਮੇਟੀ ਸਾਰੀ ਸੰਗਤ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਸਾਰੀ ਸੰਗਤ ਨੂੰ।
ਸਰ, ਤੁਹਾਡਾ ਕੋਈ ਕੰਟੈਕਟ ਨੰਬਰ ਹੈ ਜੇਕਰ ਕੰਟੈਕਟ ਕਰਨਾ ਹੋਵੇ?
ਜੇਕਰ ਕਿਸੇ ਨੇ ਵੀ ਜਦੋਂ ਮਰਜ਼ੀ ਕੰਟੈਕਟ ਕਰਨਾ ਹੋਵੇ, ਮੇਰੇ ਪਰਸਨਲ ਮੋਬਾਈਲ ਨੰਬਰ ਦੇ ਉੱਤੇ ਚੁਰਾਨਵੇਂ ਇੱਕ ਤਿਹੱਤਰ ਉਨਤਾਲੀ ਤਿੰਨ ਸੌ ਬਾਰਾਂ ਤੇ ਕੰਟੈਕਟ ਕਰ ਸਕਦੇ ਆ। ਇਸ ਤੋਂ ਇਲਾਵਾ ਅਸੀਂ ਜਿਹੜੇ ਹੈਗੇ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਵੀ ਇਹ ਜਿਹੜੀ ਪੋਸਟ ਪਾਈ ਹੋਈ ਹੈ, ਜਿਹਦੇ ਵਿੱਚ ਸਾਡੇ ਚਾਰ ਪੰਜ ਮੈਂਬਰਾਂ ਦੇ ਨੰਬਰ ਲਿਖੇ ਹੋਏ ਨੇ। ਜਿਹਨੂੰ ਮਰਜ਼ੀ ਸੰਪਰਕ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਸਕਦੇ ਆ ਜਦੋਂ ਮਰਜ਼ੀ, ਤੇ ਉੱਥੇ ਜਿਹੜੀਆਂ ਸਾਰੀਆਂ ਸੇਵਾਵਾਂ ਤੁਹਾਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਜਿੱਦਾਂ ਦੱਸਿਆ ਤੁਸੀਂ ਕਿ ਜਿਹੜੀ ਹੜ੍ਹ ਪੀੜਤਾਂ ਵਾਸਤੇ ਕੀ ਕਰਨਾ ਸੀ, ਸਿੱਧਾ ਇਹ ਬੜੀ ਮੰਦਭਾਗੀ ਗੱਲ ਹੈਗੀ ਕਿ ਜਿਹੜਾ ਅਹ, ਘਟਨਾ ਹੋਈ ਆ, ਕੁਦਰਤੀ ਆਫਤ ਆਈ ਆ। ਇਹਦੇ ਸੰਬੰਧ ਵਿੱਚ ਸਾਰੇ ਜਿਹੀ ਗੁਰੂ ਘਰ ਦੀਆਂ ਕਮੇਟੀਆਂ ਇਕੱਠੇ ਹੋਈਆਂ ਬੱਚੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਗਰ ਕਿਸੇ ਨੂੰ ਅਕੋਮੋਡੇਸ਼ਨ ਦੀ ਲੋੜ ਪਵੇ ਜਾਂ ਲੰਗਰ ਪਾਣੀ ਦੀ ਲੋੜ ਪਵੇ ਜਾਂ ਕਿਸੇ ਹੋਰ ਤਰ੍ਹਾਂ ਦੀ ਸਹਾਇਤਾ ਦੀ ਲੋੜ ਪਵੇ, ਤਾਂ ਸਾਡੇ ਜਿਹੜੇ ਗੁਰੂ ਘਰ ਆ, ਜਿਹੜੇ ਫਿਲੌਰ ਦੇ ਆ, ਜਿਹੜੀ ਇੰਦਰੋਂ ਹੈਗੇ ਆ, ਉਹਨਾਂ ਸਾਰਿਆਂ ਨੂੰ ਸੰਪਰਕ ਕਰ ਸਕਦਾ। ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਕਿ ਜੇ ਤੁਹਾਨੂੰ ਵੀ ਲੋੜ ਪਊਗੀ ਜਾਂ ਕਿਸੇ ਚੀਜ਼ ਦੀ, ਤੁਸੀਂ ਸਾਡੇ ਸਾਡੇ ਕਮੇਟੀਆਂ ਵਾ, ਉਹਨਾਂ ਨੂੰ ਤੁਸੀਂ ਮਿਲ ਸਕਦੇ। ਮੈਂ ਤੁਹਾਡੇ ਮਾਧਿਅਮ ਨਾਲ ਇਹ ਚਾਹੁੰਦੇ ਕਿ ਕਦੀ ਵੀ ਕਿਸੇ ਨੂੰ ਵੀ ਲੋੜ ਹੋਵੇ ਹਰ ਪੀੜਤਾਂ ਨੂੰ, ਉਹ ਬੇਝਿਜਕ ਹੋ ਕੇ ਸ਼੍ਰੀ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ, ਮੈਂ ਰੋਡ ਫਿਲੌਰ, ਨੰਗਲ, ਰਾਮਗੜ੍ਹ, ਡੇਰਾ ਪ੍ਰੇਮਦਾਸ, ਜਿੰਨੇ ਵੀ ਗੁਰੂ ਘਰ ਹੈਗੇ ਆ ਫਿਲੌਰ, ਤਿੰਨ ਚਾਰ ਘਰ ਹੈਗੇ ਆ, ਇਹ ਸਾਰਿਆਂ ਨੂੰ ਤੁਸੀਂ ਬੇਝਿਜਕ ਹੋ ਕੇ ਮਿਲ ਸਕਦੇ।